GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਜਦੋਂ ਵੀ ਤੁਹਾਡਾ ਦਿਲ ਕਰੇ ਕੁਛ ਖੱਟਾ ਮਿੱਠਾ ਜਾਂ ਕੁਛ ਚਟਪਟਾ ਤਿੱਖਾ ਖਾਣ ਨੂੰ, ਤੇ ਝਟਪਟ ਰਸੋਈ 'ਚ ਜਾ ਕੇ ਬਣਾਓ ਜੀ ਆਲੂ ਦੀਆਂ ਟਿੱਕੀਆਂ। ਆਲੂ ਦੀ ਟਿੱਕੀ ਤੇ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਣੀ ਆ, ਪਰ ਅੱਜ ਬਣਾਵਾਂਗੇ ਆਪਾਂ ਬਿਲਕੁਲ ਨਵੇਂ ਤਰੀਕੇ ਨਾਲ। ਤੇ ਇਹਨੂੰ ਟਿੱਕੀਆਂ ਨੂੰ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਆਲੂ ਟਿੱਕੀ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਉਬਲੇ ਹੋਏ ਆਲੂ ਲਏ ਨੇ, ਤੇ ਨਾਲ ਹੀ ਇੱਥੇ ਲਏ ਨੇ 2 ਤੋਂ 3 ਚਮਚ ਲਏ ਨੇ ਅਰਾਰੋਟ, 2 ਚਮਚ ਲਿਆ ਚੌਲਾਂ ਦਾ ਆਟਾ, ਮੇਥੀ ਲਈ ਸੁੱਕੀ ਤੇ ਇੱਕ ਲਈ ਆ ਕੱਦੂਕਸ਼ ਕਰਕੇ ਗਾਜਰ, 2 ਲਏ ਨੇ ਪਿਆਜ਼ ਤੇ 6-7 ਲਈਆਂ ਆਪਾਂ ਹਰੀਆਂ ਮਿਰਚਾਂ। ਤੇ ਸਭ ਤੋਂ ਪਹਿਲਾਂ ਹੁਣ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਟਿੱਕੀਆਂ ਬਣਾਉਣ ਵਾਸਤੇ ਆਪਾਂ ਇੱਥੇ ਆਲੂਆਂ ਨੂੰ ਕਰ ਲਾਂਗੇ ਜੀ ਕੱਦੂਕਸ਼, ਤੇ ਨਾਲ ਹੀ ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ, ਇਸ ਕਰਕੇ ਆਪਾਂ ਆਲੂ ਕੱਦੂਕਸ਼ ਕਰਾਂਗੇ ਆਲੂਆਂ ਨੂੰ। ਕੱਦੂਕਸ਼ ਕੀਤੇ ਹੋਏ ਆਲੂਆਂ ਦੀ ਜਿਹੜੀ ਟਿੱਕੀ ਬਣਾਈ ਦੀ ਹੈ ਨਾ, ਬਹੁਤ ਵਧੀਆ ਬਣਦੀ ਆ, ਕੋਈ ਗੁਠਲੀ ਨਹੀਂ ਰਹਿੰਦੀ ਉਹਦੇ ਵਿੱਚ, ਤੇ ਟਿੱਕੀ ਹੈ ਜਿਹੜੀ ਬਾਹਰੋਂ ਪੂਰੀ ਸਖਤ ਤੇ ਅੰਦਰੋਂ ਪੂਰੀ ਸੌਫਟ ਬਣ ਕੇ ਤਿਆਰ ਹੁੰਦੀ ਹੈ। ਆਲੂ ਆਪਾਂ ਸਾਰੇ ਇਸੇ ਤਰ੍ਹਾਂ ਸਾਰੇ ਕੱਦੂਕਸ਼ ਕਰ ਲੈਂਦੇ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਬਾਕੀ ਸਮਾਨ ਹੈ ਜਿਹੜਾ ਆਲੂਆਂ ਦੇ ਵਿੱਚ ਪਾਵਾਂਗੇ। ਆਲੂ ਆਪਾਂ ਸਾਰੇ ਕੱਦੂਕਸ਼ ਕਰ ਲਏ ਨੇ, ਤੇ ਹੁਣ ਆਪਾਂ ਕੱਟਾਂਗੇ ਜੀ ਪਿਆਜ਼ਾਂ ਨੂੰ, ਤੇ ਬਾਕੀ ਤਿਆਰੀ ਜਿਹੜੀ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਕਰਕੇ ਦੱਸਾਂਗੇ ਟਿੱਕੀਆਂ ਦੀ ਆਪਾਂ ਕਿਸ ਤਰ੍ਹਾਂ ਕੀ ਕਰਨੀ। ਤੇ ਹੁਣ ਆਪਾਂ ਕਰਾਂਗੇ ਜੀ ਪਿਆਜ਼ਾਂ ਦੀ ਕਟਿੰਗ, ਤੇ ਪਿਆਜ਼ ਵੀ ਆਪਾਂ ਕੱਦੂਕਸ਼ ਕਰਾਂਗੇ ਕੱਦੂਕਸ਼ ਦੇ ਨਾਲ। ਤੇ ਇਸ ਸਾਈਡ ਆਪਾਂ ਪਿਆਜ਼ਾਂ ਨੂੰ ਆਪਾਂ ਕੱਦੂਕਸ਼ ਕਰਾਂਗੇ, ਤੇ ਜ਼ਿਆਦਾ ਮੋਟੇ ਨਹੀਂ ਕਰਨੇ ਇਹਦੇ ਨਾਲ। ਕੱਦੂਕਸ਼ ਕਰ ਲਏ ਨੇ, ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ ਕੱਟ ਕੇ। ਤੇ ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਜੇ ਬੱਚੇ ਤੁਹਾਡੇ ਹਰੀ ਮਿਰਚ ਨਹੀਂ ਪਸੰਦ ਕਰਦੇ ਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ 3-4 ਪਾਵਾਂਗੇ ਆਪਾਂ ਹਰੀਆਂ ਮਿਰਚਾਂ ਨੂੰ ਕੱਟ ਕੇ, ਤੇ ਇਹਨਾਂ ਨੂੰ ਹੁਣ ਆਲੂਆਂ ਦੇ ਵਿੱਚ ਹੀ ਆਪਾਂ ਕੱਟ ਕੇ ਕਰ ਲੈਂਦੇ ਹਾਂ ਜੀ ਤਿਆਰ ਮਿਰਚਾਂ ਨੂੰ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਜਿਹੜੀ ਗਾਜਰ ਕੱਦੂਕਸ਼ ਬਰੀਕ ਕਰਕੇ ਰੱਖੀ ਸੀ ਤਿਆਰ, ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਥੋੜੇ ਜਿਹੇ ਪਿਆਜ਼। ਪਿਆਜ਼ਾਂ ਦਾ ਜਿਹੜਾ ਟੇਸਟ ਨਾ ਟਿੱਕੀ ਦੇ ਵਿੱਚ ਇਹ ਬਹੁਤ ਵਧੀਆ ਆਉਂਦਾ। ਤੇ 2 ਤੋਂ 3 ਚਮਚ ਪਾ ਦਾਂਗੇ ਜੀ ਆਪਾਂ ਅਰਾਰੋਟ ਦੇ। ਇਹਦੇ ਨਾਲ ਜਿਹੜਾ ਟਿੱਕੀ ਦਾ ਜੋੜ ਆ ਬਹੁਤ ਵਧੀਆ ਆਉਂਦਾ, ਟਿੱਕੀ ਜਿਹੜੀ ਬਹੁਤ ਵਧੀਆ ਜੁੜਦੀ ਆ। ਤੇ 2 ਚਮਚੇ ਆਪਾਂ ਇੱਥੇ ਲਏ ਨੇ ਚੌਲਾਂ ਦਾ ਆਟਾ, ਤੇ ਚੌਲਾਂ ਦੇ ਆਟੇ ਨਾਲ ਜਿਹੜੀ ਟਿੱਕੀ ਆ ਕਰਾਰੀ ਹੁੰਦੀ ਆ। ਤੇ ਹੱਥ ਦੇ ਨਾਲ ਮਸਲ ਕੇ ਪਾਵਾਂਗੇ ਆਪਾਂ ਮੇਥੀ, ਘਰ ਦੀ ਸੁਕਾਈ ਹੋਈ ਮੇਥੀ ਆ।
ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਲੂਣ। ਤੇ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ ਟਿੱਕੀਆਂ ਦੇ ਵਿੱਚ, ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਲਾਲ ਮਿਰਚ, ਕਿਉਂਕਿ ਅੱਜ ਦੀ ਜਿਹੜੀ ਆਪਾਂ ਟਿੱਕੀ ਬਣਾ ਕੇ ਤਿਆਰ ਕਰਨੀ ਆ, ਇਹ ਬਣਾਵਾਂਗੇ ਆਪਾਂ ਥੋੜੀ ਜਿਹੀ ਤਿੱਖੀ ਸਪਾਈਸੀ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਇਹਨਾਂ ਟਿੱਕੀਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਰਾ ਮਸਾਲਾ ਜਿਹੜਾ ਆਲੂਆਂ ਦੇ ਵਿੱਚ ਪਾਇਆ ਮਿਕਸ ਕਰ ਲੈਂਦੇ ਆ। ਹਾਂਜੀ, ਟਿੱਕੀ ਦਾ ਸਮਾਨ ਆ ਜਿਹੜਾ ਸਾਰਾ ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰ ਲਿਆ। ਤੇ ਹੁਣ ਇਹਨੂੰ 1 ਮਿੰਟ ਹੋਰ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਾਂਗੇ। ਆਲੂ ਆਪਾਂ ਕਰ ਲਏ ਨੇ ਤਿਆਰ, ਤੇ ਹੁਣ ਇਹਨਾਂ ਦੀਆਂ ਟਿੱਕੀਆਂ ਵੱਟ ਲਾਂਗੇ। ਤੁਸੀਂ ਆਪਣੇ ਜਿੱਡਾ ਕੁ ਸਾਈਜ਼ ਤੁਹਾਨੂੰ ਚਾਹੀਦਾ, ਤੁਸੀਂ ਉਸ ਦੇ ਹਿਸਾਬ ਨਾਲ ਟਿੱਕੀਆਂ ਨੂੰ ਗੋਲ ਕਰਕੇ ਤੇ ਤੁਸੀਂ ਤਿਆਰ ਕਰ ਸਕਦੇ ਹੋ। ਹੱਥ ਨਾਲ ਥੋੜਾ ਜਿਹਾ ਸੈਂਟਰ 'ਚ ਦਬਾ ਕੇ ਤੇ ਟਿੱਕੀ ਨੂੰ ਆਪਾਂ ਇਸੇ ਤਰ੍ਹਾਂ ਕਰ ਲੈਂਦੇ ਹਾਂ ਜੀ ਸਾਰੀਆਂ ਨੂੰ ਤਿਆਰ। ਤੇ ਟਿੱਕੀਆਂ ਨੂੰ ਆਪਾਂ ਇੱਕੋ ਵਾਰੀ ਸਾਰੀਆਂ ਤਿਆਰ ਕਰਕੇ ਰੱਖ ਲੈਂਦੇ ਹਾਂ ਪਹਿਲਾਂ, ਤੇ ਫਿਰ ਇਹਨਾਂ ਦੀ ਕਰਾਂਗੇ ਜੀ ਆਪਾਂ ਤਲਾਈ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਅਗਲੀਆਂ ਆਉਣ ਵਾਲੀਆਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਸੀਂ ਮੇਰੀਆਂ ਵੀਡੀਓ ਨੂੰ ਲਾਈਕ ਜਰੂਰ ਕਰਿਓ। ਤਵਾ ਆਪਣਾ ਹੋ ਗਿਆ ਚੰਗੀ ਤਰੀਕੇ ਨਾਲ ਗਰਮ, ਤੇ ਅੱਜ ਦੀਆਂ ਜਿਹੜੀਆਂ ਟਿੱਕੀਆਂ ਆਪਾਂ ਤਵੇ ਦੇ ਉੱਤੇ ਫਰਾਈ ਕਰਾਂਗੇ। ਤੇ ਤੇਲ ਪਾ ਲੈਂਦੇ ਆ। ਤੇਲ ਆਪਾਂ ਪਾ ਲਿਆ ਤਵੇ ਤੇ, ਤੇ ਹੁਣ ਇਹਨੂੰ ਚੰਗੀ ਤਰੀਕੇ ਨਾਲ ਗਰਮ ਕਰ ਲੈਂਦੇ ਆ ਜੀ ਤੇਜ਼। ਤੇ ਫਿਰ ਉਸ ਤੋਂ ਬਾਅਦ ਆਪਾਂ ਕਰ ਲਾਂਗੇ ਜੀ ਟਿੱਕੀਆਂ ਦੀ ਤਲਾਈ। ਤੇਲ ਹੋ ਗਿਆ ਗਰਮ, ਤੇ ਹੁਣ ਆਪਾਂ ਇਹਦੇ ਵਿੱਚ ਛੱਡਾਂਗੇ ਜੀ ਟਿੱਕੀਆਂ ਨੂੰ। ਆਪਾਂ 3 ਟਿੱਕੀਆਂ ਤਲਾਂਗੇ ਇੱਕੋ ਵਾਰੀ 'ਚ, ਜ਼ਿਆਦਾ ਨਹੀਂ ਤਲਣੀਆਂ। ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਇੱਕ ਸਾਈਡ ਤੋਂ ਕਰਾਰੀਆਂ ਕਰਕੇ ਫਿਰ ਆਪਾਂ ਇਹਨਾਂ ਦੀ ਸਾਈਡ ਨੂੰ ਬਦਲਾਂਗੇ। 3 ਮਿੰਟ ਹੋ ਗਏ ਨੇ ਟਿੱਕੀਆਂ ਨੂੰ ਇੱਕ ਸਾਈਡ ਤੋਂ ਫਰਾਈ ਹੁੰਦਿਆਂ ਨੂੰ, ਤੇ ਹੁਣ ਆਪਾਂ ਇਹਨਾਂ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਟਿੱਕੀ ਹੈ ਜਿਹੜੀ ਫਰਾਈ ਹੋ ਗਈ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਤਿੰਨਾਂ ਟਿੱਕੀਆਂ ਦੀ ਜਿਹੜੀ ਸਾਈਡ ਨੂੰ ਚੇਂਜ ਕਰ ਦਿੰਦੇ ਆ।
ਤੁਸੀਂ ਦੇਖ ਸਕਦੇ ਹੋ ਕਿ ਟਿੱਕੀ ਆਪਣੀ ਜਿਹੜੀ ਪੂਰੀ ਤਰੀਕੇ ਨਾਲ ਕਰਾਰੀ ਹੋ ਗਈ ਹੈ ਤੇ ਹੁਣ ਇਹਨਾਂ ਨੂੰ ਕੱਢ ਲੈਂਦੇ ਆ ਜੀ ਪਲੇਟ 'ਚ। ਟਿੱਕੀਆਂ ਦੀ ਸਾਈਡ ਨੂੰ ਕਰ ਦਿੰਦੇ ਹਾਂ ਚੇਂਜ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤੇ ਟਿੱਕੀ ਆਪਣੀ ਜਿਹੜੀ ਪੂਰੀ ਕਰਾਰੀ ਹੋ ਗਈ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਨੂੰ ਕਰ ਲੈਂਦੇ ਹਾਂ ਚੇਂਜ। ਟਿੱਕੀ ਖਾਣ ਦਾ ਮਜ਼ਾ ਤਾਂ ਹੀ ਆਉਂਦਾ ਜੇ ਟਿੱਕੀ ਜ਼ਿਆਦਾ ਕਰਾਰੀ ਹੋਵੇ ਤੇ ਸਿੱਕੀ ਹੋਵੇ। ਟਿੱਕੀਆਂ ਨੂੰ ਕੱਢ ਲੈਂਦੇ ਜਿਹੜੀਆਂ ਹੋ ਗਈਆਂ ਨੇ ਫਰਾਈ, ਤੇ ਬਾਕੀਆਂ ਜਿਹੜੀਆਂ ਰਹਿ ਗਈਆਂ ਨੇ ਇਹਨਾਂ ਨੂੰ ਵੀ ਆਪਾਂ ਚੈੱਕ ਕਰ ਲੈਂਦੇ ਹਾਂ ਜੀ। ਟਿੱਕੀਆਂ ਆਪਣੀਆਂ ਸਾਰੀਆਂ ਤਕਰੀਬਨ ਹੋ ਗਈਆਂ ਨੇ ਫਰਾਈ, ਇਹਨਾਂ ਨੂੰ ਕੱਢ ਲੈਂਦੇ ਹਾਂ ਬਾਹਰ ਤੇ ਹੁਣ ਟਿੱਕੀਆਂ ਨੂੰ ਕਰਦੇ ਹਾਂ ਜੀ ਸਰਵ। ਹਾਂਜੀ, ਟਿੱਕੀਆਂ ਆਪਣੀਆਂ ਬਣ ਕੇ ਬਿਲਕੁਲ ਹੋ ਗਈਆਂ ਨੇ ਤਿਆਰ ਤੇ ਹੁਣ ਆਪਾਂ ਟਿੱਕੀਆਂ ਨੂੰ ਕਰਾਂਗੇ ਜੀ ਸਰਵ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਟਿੱਕੀਆਂ ਬਣ ਕੇ ਜਿਹੜੀਆਂ ਤਿਆਰ ਹੋਈਆਂ ਨੇ ਤੇ ਇਹਨਾਂ ਦਾ ਟੈਕਸਚਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕਰਾਰੀਆਂ ਟਿੱਕੀਆਂ ਬਣੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਡੈਕੋਰੇਟ ਤੇ ਇਹਦੇ ਵਾਸਤੇ ਆਪਾਂ ਲਏ ਨੇ ਇੱਥੇ ਕੱਦੂਕਸ਼ ਕੀਤੇ ਹੋਏ ਥੋੜੇ ਜਿਹੇ ਪਿਆਜ਼। ਪਿਆਜ਼ਾਂ ਨੂੰ ਪਾਵਾਂਗੇ ਆਪਾਂ ਤੇ ਨਾਲ ਹੀ ਇੱਥੇ ਪਾਵਾਂਗੇ ਜੀ ਆਪਾਂ ਲਾਲ ਚਟਨੀ। ਤੁਸੀਂ ਸਾਰੀਆਂ ਚੀਜ਼ਾਂ ਆਪਣੇ ਸਵਾਦ ਅਨੁਸਾਰ ਬਣਾ ਕੇ ਤੇ ਤੁਸੀਂ ਖਾ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ ਜੀ ਆਪਾਂ ਹਰੀ ਚਟਨੀ ਪੁਦੀਨੇ ਵਾਲੀ। ਤੇ ਥੋੜੀਆਂ ਜਿਹੀਆਂ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਜਿੰਨਾ ਕੁ ਤਿੱਖਾ ਤੁਸੀਂ ਖਾਣਾ ਪਸੰਦ ਕਰਦੇ ਹੋ ਤੁਸੀਂ ਪਾ ਸਕਦੇ ਹੋ। ਤੇ ਲਓ ਜੀ, ਆਪਣੀ ਅੱਜ ਦੀ ਟਿੱਕੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਆਪਣੀ ਜਿਹੜੀ ਅੱਜ ਦੀ ਰੈਸਪੀ ਤਿਆਰ ਹੋਈ ਹੈ ਬਣ ਕੇ, ਤੇ ਟਿੱਕੀ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੀ ਬਣੀ ਹੈ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਹਾਂਜੀ, ਤੇ ਟਿੱਕੀ ਤੁਹਾਨੂੰ ਆਪਾਂ ਚਮਚ ਦੇ ਨਾਲ ਕੱਟ ਕੇ ਦਿਖਾਉਂਦੇ ਹਾਂ। ਦੇਖੋ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਹੈ ਆਪਣੀ ਟਿੱਕੀ ਤੇ ਬਹੁਤ ਹੀ ਜ਼ਿਆਦਾ ਕਰਾਰੀ ਬਣੀ ਹੈ।